ਗੁਰੂ ਨਗਰੀ ਦੇ ਲੋਕਾਂ ਨੂੰ ਟਰਾਂਸਪੋਰਟ ਸੁਵਿਧਾ ਦੇ ਰਹੀ Bus Rapid Transit System project ਦੀ ਮੈਟਰੋ ਬੱਸ ਸੇਵਾ ਬੰਦ ਹੋਣ ਦੇ ਚਲਦੇ ਬੱਸ ਡਰਾਈਵਰਾਂ ਅਤੇ ਪ੍ਰੋਜੈਕਟ ਦੇ ਨਾਲ ਜੁੜੇ ਵਰਕਰਾਂ ਨੇ ਅੱਜ ਇਕੱਠੇ ਹੋ ਕੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਕਿ ਸਾਨੂੰ ਬੇਰੁਜ਼ਗਾਰ ਨਾ ਕੀਤਾ ਜਾਵੇ। ਮਾਮਲਾ ਅੰਮ੍ਰਿਤਸਰ ਸਮਾਰਟ ਸਿਟੀ ਪ੍ਰੋਜੈਕਟ ਅਧੀਨ ਚਲਦਿਆਂ ਬੀ ਆਰ ਟੀ ਸੀ ਬੱਸਾਂ ਚਲਾਉਣ ਵਾਲੀ ਕੰਪਨੀ ਦੇ ਜਾਣ ਤੋਂ ਬਾਅਦ ਪੰਦਰਾਂ ਸੌ ਦੇ ਕਰੀਬ ਮੁਲਾਜ਼ਮਾਂ ਦੀ ਰੋਜ਼ੀ ਰੋਟੀ ਦੇ ਨਾਲ ਜੁੜਿਆ ਹੋਇਆ, ਜਿਸ ਸੰਬੰਧੀ ਅੱਜ ਇਹਨਾਂ ਮੁਲਾਜ਼ਮਾਂ ਦੇ ਵੱਲੋਂ ਇਕੱਠੇ ਹੋ ਕੇ ਨਿਗਮ ਕਮਿਸ਼ਨਰ ਨੂੰ ਫਰਿਆਦ ਕੀਤੀ ਗਈ ਕਿ ਇਹਨਾਂ ਮੁਲਾਜ਼ਮਾਂ ਦੇ ਪਰਿਵਾਰਾਂ ਨੂੰ ਉਜੜਨ ਤੋਂ ਬਚਾਇਆ ਜਾਵੇ।
ਨਾਮ ਸਰਬਜੀਤ ਹੈ, ਮੈਂ ਬੀਆਰਟੀਸੀ EMPLOYEES ਦਾ ਇੱਕ ਮੈਂਬਰ ਆ। ਮੈਂ ਤੁਹਾਨੂੰ ਸਾਰੇ ਹੀ ਜਿੰਨੇ ਵੀ ਤੁਸੀਂ ਪ੍ਰੈਸ ਵਾਲੇ ਹੋ, ਤੁਹਾਡਾ ਤਹਿ ਦਿਲੋਂ ਧੰਨਵਾਦ ਹੈ ਕਿ ਤੁਸੀਂ ਮੇਰੀ ਇੱਕ ਆਵਾਜ਼ ਤੇ ਇੱਥੇ ਪਹੁੰਚੇ ਹੋ। ਅਸੀਂ ਇੱਕ ਸਾਲ ਤੋਂ ਪ੍ਰੈਸ ਦੇ ਦੁਆਰਾ, ਮੰਤਰੀਆਂ ਦੇ ਦੁਆਰਾ ਤੇ ਐਮਐਲਏ ਦੇ ਸਮਾਨ ਦੇ ਦੁਆਰਾ ਅਸੀਂ ਟਾਈਮ ਟਾਈਮ ਤੇ ਜਿਹੜਾ ਵਾ ਉਹ ਮੰਗ ਪੱਤਰ ਦੇ ਰਹੇ ਹਾਂ ਤੇ ਅਸੀਂ ਪੰਜਾਬ ਸਰਕਾਰ ਨੂੰ ਇੱਕ ਹੱਥ ਜੋੜ ਪੂਰਨ ਬੇਨਤੀ ਕਰਦੇ ਹਾਂ ਕਿ ਜਿਹੜਾ ਬੀਆਰਟੀਸੀ ਦਾ ਇੱਕ ਸਾਲ ਤੋਂ ਜਿਹੜਾ ਮੁੱਦਾ ਚੱਲਦਾ ਪਿਆ ਵਾ, ਇੱਕ ਤੁਹਾਡੇ ਕੋਲ ਜਿਹੜੀ ਬੀਓਜੀ ਦੀ ਮੀਟਿੰਗ ਆ ਜਿਹਦੇ ਵਿੱਚ ਤੁਸੀਂ ਫੈਸਲਾ ਲੈਣਾ ਵਾ ਟੈਂਡਰ ਦਾ, ਉਹ ਅਫਸਰ ਕਿੱਥੇ ਹੈਗੇ ਆ, ਉਹ ਕਿੱਥੇ ਸੁੱਤੇ ਆ ਉਹ ਅਫਸਰ ਕਿ ਜਿਹੜੇ ਬੀਓਜੀ ਦੀ ਜਿਹੜੀ ਇਹ ਮੀਟਿੰਗ ਆ ਉਹ ਨਹੀਂ ਕਰਦੇ ਪਏ? ਜੇ ਨਹੀਂ ਕਰਦੇ ਪਏ ਤੇ ਕਿਉਂ ਨਹੀਂ ਕਰਦੇ ਪਏ? ਕੀ ਗੱਲ ਉਹਨਾਂ ਨੂੰ ਜਿਹੜਾ ਪੰਦਰਾਂ ਸੌ ਜਿਹੜਾ ਘਰ ਆ ਉਹ ਨਜ਼ਰ ਨਹੀਂ ਆ ਰਿਹਾ? ਤੁਸੀਂ ਇਹਨਾਂ ਨੂੰ ਇੱਕ ਪੰਦਰਾਂ ਸੌ ਮੁਲਾਜ਼ਮ ਨਾ ਸਮਝੋ, ਪੰਦਰਾਂ ਸੌ ਮੁਲਾਜ਼ਮ ਦੇ ਪਿੱਛੇ ਚਾਰ ਚਾਰ ਪੰਜ ਪੰਜ ਪਰਿਵਾਰ ਆ, ਠੀਕ ਹੈ ਜੀ, ਤੇ ਉਹ ਕਿਸ ਤਰ੍ਹਾਂ ਆਪਣਾ ਘਰ ਦਾ ਗੁਜ਼ਾਰਾ ਕਰ ਰਹੇ ਆ ਇਹ ਸਾਨੂੰ ਪਤਾ ਵਾ ਜਾਂ ਉਹ ਪ੍ਰਮਾਤਮਾ ਨੂੰ ਪਤਾ ਵਾ। ਅਸੀਂ ਚਾਹੁੰਦੇ ਆ ਕਿ ਜਿਹੜੇ ਪਬਲਿਕ ਆ, ਪਚਵੰਜਾ ਹਜ਼ਾਰ ਜਿਹੜੀ ਪਬਲਿਕ ਆ ਜਿਹੜੀ ਬੱਸਾਂ ਤੇ ਸਫ਼ਰ ਕਰਦੀ ਸੀ, ਇੱਕ ਤੁਸੀਂ ਹੁਣ ਮੇਰੇ ਦਿਮਾਗ 'ਚ ਆਈ ਹੈ, ਇੱਕ ਪੰਜਾਬ ਸਰਕਾਰ ਨੇ ਕਾਨੂੰਨ ਲਾ ਕਰਤਾ ਸੀਗਾ ਕਿ ਜਿਹੜਾ ਅਠਾਰਾਂ ਸਾਲ ਤੋਂ ਘੱਟ ਵਾਲਾ ਬੱਚਾ ਵਾ ਉਹ ਐਕਟਿਵਾ ਸਕੂਟਰ ਨਹੀਂ ਚਲਾਏਗਾ। ਪਰ ਮੈਂ ਮਾਨ ਸਰਕਾਰ ਨੂੰ ਬੇਨਤੀ ਕਰਦਾ ਕਿ ਜੇ ਉਹ ਬੱਸਾਂ ਦੇ ਅਗਰ ਇਹਨੂੰ ਰੂਟ ਨੂੰ ਚਾਲੂ ਕਰਦਾ ਵਾ ਤੇ ਸਾਡੇ ਸਟੂਡੈਂਟ ਦੀ ਜਿਹੜੀ ਗਿਣਤੀ ਆ ਉਹ ਪਹਿਲਾਂ ਵੀ ਬਹੁਤ ਜ਼ਿਆਦਾ ਸੀਗੀ। ਇੱਕ ਐਕਸੀਡੈਂਟ ਤੋਂ ਬਚਾਅ ਸੀਗਾ, ਇੱਕ ਸੇਫਟੀ ਸੀਗੀ, ਇੱਕ ਕੁੜੀਆਂ ਵਾਸਤੇ ਸੇਫਟੀ ਸੀਗੀ, ਕਿਉਂਕਿ ਹਰ ਇੱਕ ਬੱਸ ਦੇ ਵਿੱਚ ਸੀਸੀਟੀਵੀ ਕੈਮਰੇ ਸੀਗੇ। ਅਸੀਂ ਹੱਥ ਜੋੜ ਪੂਰਨ ਬੇਨਤੀ ਕਰਦੇ ਹਾਂ ਕਿ ਇਸ ਬੱਸ ਨੂੰ ਜਲਦੀ ਜਿਹੜਾ ਵਾ ਸ਼ੁਰੂ ਕਰਕੇ ਇੱਕ ਪਬਲਿਕ ਨੂੰ ਵੀ ਜਿਹੜਾ ਵਾ ਉਹ ਮਿਲਣਾ ਚਾਹੀਦਾ ਵਾ ਆਪਣਾ ਚੰਗਾ ਸਫ਼ਰ, ਤੇ ਜਿਹੜਾ ਸਾਡਾ ਪੰਦਰਾਂ ਸੌ ਦਾ ਘਰ ਬੇਰੁਜ਼ਗਾਰ ਹੋਏ ਆ ਉਹਨਾਂ ਨੂੰ ਵੀ ਜਿਹੜਾ ਵਾ ਇਹ ਜਲਦੀ ਜਿਹੜਾ ਵਾ ਕਿ ਇਹ ਹੋਣਾ ਚਾਹੀਦਾ ਵਾ।
ਤੁਹਾਡੀ ਉੱਚ ਅਧਿਕਾਰੀਆਂ ਨਾਲ ਗੱਲ।
ਇਹ ਸਾਡੀ ਮਾਨਯੋਗ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨਾਲ ਮੁਲਾਕਾਤ ਹੋਈ ਸੀਗੀ, ਸਰਦਾਰ ਮਨਪ੍ਰੀਤ ਸਿੰਘ ਮੰਨਾ ਜੀ ਨੇ ਸਾਡੇ ਪੂਰਨ ਤੌਰ ਤੇ ਸਾਡੇ ਹੱਕ ਦੇ ਵਿੱਚ ਖਲੋਤੇ ਸੀ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕਮਿਸ਼ਨਰ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਸੀਗਾ ਕਿ ਸਾਡੇ ਵੱਲੋਂ ਡੀਓ ਤਿਆਰ ਕਰਕੇ ਸਰਕਾਰ ਨੂੰ ਇਮੀਡੀਏਟਲੀ ਜਿਹੜਾ ਵਾ ਉਹ ਭੇਜਿਆ ਜਾਏਗਾ, ਉਹ ਉਹਨਾਂ ਨੇ ਭੇਜ ਵੀ ਦਿੱਤਾ ਵਾ, ਠੀਕ ਹੈ ਜੀ। ਪਰ ਕਮਿਸ਼ਨਰ ਸਾਹਿਬ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਡੀ ਗੱਲ ਸੁਣੀ ਸੀ ਕਿ ਇਹ ਜਿਹੜਾ ਪ੍ਰੋਜੈਕਟ ਹੈ ਇਹ ਚੱਲਣਾ ਚਾਹੀਦਾ ਵਾ, ਕਿਉਂਕਿ ਇਹਦੇ ਵਿੱਚ ਇੱਕ ਤਾਂ ਸੁੱਖ ਸੁਵਿਧਾ ਮਤਲਬ ਜਿਹੜੀਆਂ ਵਾ ਬਹੁਤ ਜ਼ਿਆਦੀਆਂ ਹੈਗੀਆਂ ਵਾ, ਤੇ ਮੈਨੂੰ ਪੂਰੀ ਉਮੀਦ ਆ ਕਿ ਮਾਨਯੋਗ ਕਮਿਸ਼ਨਰ ਸਾਹਿਬ ਹਰਪ੍ਰੀਤ ਜੀ ਨੇ ਜਿਹੜਾ ਉੱਥੇ ਡੀਓ ਭੇਜਿਆ ਵਾ ਔਰ ਤੇ ਤੁਰੰਤ ਜਿਹੜੀ ਕਾਰਵਾਈ ਹੋ ਕੇ ਤੇ ਮੇਬੀ ਥੋੜੇ ਦਿਨਾਂ ਦੇ ਵਿੱਚ ਤੁਹਾਨੂੰ ਜਿਹੜਾ ਵਾ ਇਹਦਾ ਰਿਜ਼ਲਟ ਆ ਉਹ ਪੋਜ਼ਿਟਿਵ ਮਿਲੇਗਾ। ਪੰਦਰਾਂ ਤਰੀਕ ਤੋਂ ਬਾਅਦ ਸਰਦਾਰ ਮਨਪ੍ਰੀਤ ਸਿੰਘ ਮੰਨਾ ਜੀ ਨੇ ਸੈਕਟਰੀ ਸਾਹਿਬ ਨਾਲ ਮੁਲਾਕਾਤ ਕਰਵਾਉਣੀ, ਕਿਉਂਕਿ ਪੰਦਰਾਂ ਅਗਸਤ ਦੇ ਦਿਨ ਚੱਲ ਰਹੇ ਆ, ਕਿਉਂਕਿ ਸਾਰੇ ਅਫਸਰ ਸਾਹਿਬਾਨ ਬਿਜ਼ੀ ਆ। ਅਸੀਂ ਪੰਦਰਾਂ ਤਰੀਕ ਤੋਂ ਬਾਅਦ ਸਰਦਾਰ ਮਨਪ੍ਰੀਤ ਸਿੰਘ ਮੰਨਾ ਨੇ ਟਾਈਮ ਲਿਆ ਵਾ। ਉਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਤੁਸੀਂ ਜਿੰਨੇ ਵੀ ਬੰਦੇ ਹੋਗੇ ਮੈਨੂੰ ਦੱਸ ਦਿਓ, ਮੇਰੇ ਵੱਲੋਂ ਜਿਹੜੀਆਂ ਗੱਡੀਆਂ ਹੋ ਜਾਣਗੀਆਂ, ਠੀਕ ਹੈ ਜੀ, ਤੇ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ, ਅਸੀਂ ਤੁਹਾਡੀ ਮੁਲਾਕਾਤ ਕਰਵਾਵਾਂਗੇ ਕਿ ਕਿੱਥੇ ਜਿਹੜਾ ਫਾਲਟ ਆ, ਕਿੱਥੇ ਆ ਰਿਹਾ ਵਾ। ਤੇ ਅਸੀਂ ਪੂਰਨ ਤੌਰ ਤੇ ਮਨਦੀਪ ਸਿੰਘ ਮੰਨਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇੱਕ ਪੋਲੀਟੀਕਲ ਨੂੰ ਛੱਡ ਕੇ ਇੱਕ ਆਮ ਨਾਗਰਿਕ ਦੀ ਨਾਲ ਖੜੇ ਹੋ ਕੇ ਉਹਨਾਂ ਦੀ ਇੱਕ ਹਮਦਰਦੀ ਵੀ ਜਤਾਈ ਆ ਤੇ ਜਿਹੜਾ ਪੰਦਰਾਂ ਸੌ ਘਰ ਦਾ ਜਿਹੜਾ ਰੁਜ਼ਗਾਰ ਹੈ ਉਹ ਵੀ ਚਲਾਉਣ ਦੀ ਗੱਲ ਕੀਤੀ ਆ। ਮੈਂ ਇਹੀ ਤੁਹਾਡੇ ਸਾਰੇ ਚੈਨਲ ਦੇ ਮਾਧਿਅਮ ਰਾਹੀਂ ਇਹ ਗੱਲ ਕਵਾਂਗਾ ਕਿ ਜਿੰਨੇ ਵੀ ਸਾਡੇ ਐਮਐਲਏ ਸਾਹਿਬਾਨ ਹੈਗੇ ਆ, ਐਮਪੀ ਸਾਹਿਬਾਨ ਹੈਗੇ ਆ, ਇਸ ਚੀਜ਼ ਨੂੰ ਆਪਾਂ ਪੋਲੀਟੀਕਲ ਨਾਲ ਨਾ ਲਈਏ। ਆਪਾਂ ਇਸ ਨੂੰ ਸਾਰੇ ਜਣੇ ਇਕੱਠੇ ਹੋ ਕੇ ਇੱਕ ਵਾਰੀ ਹਮਲਾ ਮਾਰ ਦਈਏ ਤੇ ਇਹ ਉਹ ਦਿਨ ਦੂਰ ਨਹੀਂ ਹੈ ਕਿ ਜਦੋਂ ਇਹ ਜਿਹੜੀ ਮੈਟਰੋ ਦੀ ਸਰਵਿਸ ਆ ਇਹ ਤੁਹਾਨੂੰ ਸੜਕਾਂ ਤੇ ਦੌੜਦੀ ਨਜ਼ਰ ਆਵੇਗੀ। ਜੀ, ਮੇਰਾ ਮੀਡੀਆ ਸਾਹਮਣੇ ਆਉਣ ਦਾ ਇਹ ਕਾਰਨ ਆ ਕਿ ਜਿਹੜੇ ਸਾਡੇ ਆਪਣੇ ਲੋਕ, ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੀ ਰੋਜੀ ਰੋਟੀ ਜਾਵੇ। ਸਾਡੇ ਭੈਣ ਭਰਾ ਜਿਹੜੇ ਬੀਆਰਟੀਸੀ ਦੇ ਵਿੱਚ, ਮੈਂ ਉਸ ਦਿਨ ਵੀ ਬੋਲਿਆ ਸੀਗਾ ਕਿ ਸਾਡੇ ਪੰਜਾਹ ਪਲੱਸ ਜਿਹੜੇ EMPLOYEES ਹੈਗੇ ਆ ਸਾਡੇ, ਉਹ ਬੀਆਰਟੀਸੀ ਕੰਮ ਕਰਦੇ, ਪਰ ਸਾਡਾ ਰਾਈਟ ਬਣਦਾ ਕਿ ਅਸੀਂ ਉਹਨਾਂ ਕੋਲ ਜਾਈਏ, ਆਪਣਾ ਦੱਸੀਏ, ਕਿਉਂਕਿ ਸੀਓ ਸਾਹਿਬਾਨ ਉਦੋਂ ਚਾਰਜ ਨਹੀਂ ਸੰਭਾਲਿਆ ਸੀ। ਅਸੀਂ ਅੰਦਰ ਗਏ ਸੀਗੇ ਕਿ ਸਿਰਫ ਮੰਨਾ ਜੀ ਨੂੰ ਨਾਲ ਲੈ ਕੇ ਕਿ ਇੱਕ ਵਾਰੀ ਆਪਾਂ ਦੱਸੀਏ ਕਿ ਜਿਹੜੀਆਂ ਬੱਸਾਂ ਵਾ ਇਹ ਚਾਲੂ ਹੋਣੀਆਂ ਚਾਹੀਦੀਆਂ, ਪਰ ਸਾਡੇ ਹੀ ਬੰਦਿਆਂ ਨੇ ਸਾਡੇ ਨੂੰ ਤਾਲੇ ਜੜ ਦਿੱਤੇ ਕਿ ਸਾਨੂੰ ਅੰਦਰ ਹੀ ਨਹੀਂ ਜਾਣ ਦਿੱਤਾ। ਯਾਰ, ਬੜੀ ਨਮੋਸ਼ੀ ਵਾਲੀ ਗੱਲ ਆ ਇਹ ਕਿ ਯਾਰ ਜੇ ਸਾਡੇ ਸਾਡੇ ਤੋਂ ਵਿਰੁੱਧ ਹੋ ਜਾਣਗੇ ਤੇ ਇਹ ਪ੍ਰੋਜੈਕਟ ਕਿੱਥੋਂ ਚੱਲੂਗਾ? ਮੈਂ ਸਾਰੇ ਜਿੰਨੇ ਵੀ ਪੀਬੀਐਮਐਸ ਦੇ ਵਿੱਚ ਕੰਮ ਕਰਦੇ ਆ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਇਹ ਪ੍ਰੋਜੈਕਟ ਤੁਹਾਡਾ ਨਹੀਂ ਸਾਡਾ ਵੀ ਆ, ਠੀਕ ਹੈ ਜੀ, ਕਿਉਂਕਿ ਅਸੀਂ ਇੱਥੇ ਕੰਮ ਕੀਤਾ ਵਾ, ਚਾਰ ਚਾਰ ਪੰਜ ਪੰਜ ਸਾਲ ਇੱਥੇ ਕੰਮ ਕੀਤਾ ਵਾ। ਇਸ ਕਰਕੇ ਤੁਸੀਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਹਿਯੋਗ ਦਿਓ, ਜੋ ਕਿ ਇਸ ਪ੍ਰੋਜੈਕਟ ਨੂੰ ਚਲਾਉਣ ਦੇ ਵਿੱਚ ਸਾਰਿਆਂ ਦਾ ਜਿਹੜਾ ਵਾ ਉਹ ਹਮਦਰਦੀ ਆ ਉਹ ਜਤਾਈ ਜਾਵੇ ਤੇ ਇਹ ਜਿਹੜਾ ਪ੍ਰੋਜੈਕਟ ਆ ਜਲਦੀ ਤੋਂ।